ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰਾ ਨਮਸਕਾਰੇ। ਪ੍ਰਭ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ। ਪ੍ਰਭ ਪੂਰਨ ਪੈਜ ਸਵਾਰੀ। ਗੁਰ ਪੂਰਾ ਨਮਸਕਾਰੇ। ਪ੍ਰਭ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ। ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ। ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨਾ ਕਾਈ। ਰਹਾਉ। ਕਰਤੇ ਪੁਰਖ ਤਾਲ ਦਿਵਾਇਆ।
ਪਿਛੇ ਲਗ ਚੱਲੀ ਮਾਇਆ। ਤੋਟ ਨਾ ਕਤਹੂ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਿਆਲਾ, ਸਭ ਜੀ ਭਏ ਕਿਰਪਾਲਾ। ਜੈ ਜੈ ਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਤੂੰ ਭਾਰੋ ਸੁਆਮੀ ਮੋਰਾ, ਏਹੁ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੇ ਸੰਬਾਹੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਹੇ। ਵਾਹਿਗੁਰੂ ਸਾਹਿਬ ਜੀ। ਸਵਈਆ। ਸੀਸ ਕਟਿਓ ਨਾ ਹਟਿਓ, ਤੇ ਠੌਰ ਤੇ ਦੌਰ ਕੈ ਆਗੇ ਹੀ ਕੋ ਪਗ ਧਾਰਿਓ। ਸੀਸ ਕਟਿਓ ਨਾ ਹਟਿਓ, ਤੇ ਠੌਰ ਤੇ ਦੌਰ ਕੈ ਆਗੇ ਹੀ ਕੋ ਪਗ ਧਾਰਿਓ। ਕੁੰਚਰ ਏਕ ਤੋ ਦਲ ਮੈਂ, ਤੇ ਧਾਏ ਕੈ ਜਾਏ ਕੈ ਘਾਏ ਪਰਾਰਿਓ। ਮਾਰ ਕਰੀ ਹਨ ਬੀਰ ਚਲਿਓ ਅਸਲੈ ਕਰ ਸ੍ਰੀ ਅਰ ਔਰ ਪਧਾਰਿਓ। ਓਮ ਗਿਰਿਓ ਸਿਰ ਸ੍ਰੀ ਸਿਵ ਲੈ, ਗੋ ਮੂਡ ਕੀ ਮਾਲ ਕੋ ਮੇਰ ਸਵਾਰਿਓ। ਦੋਹਰਾ। ਆਮਿਟ ਸਿੰਘ ਆਤੀ ਬਲੀ ਬਹੁਤ ਕਰਿਓ, ਸੰਗਰਾਮ। ਨਿਗਸ਼ ਜੋਤ ਹਰ ਸੋ ਮਿਲੀ ਜੋ ਨਿਸ ਕੋ ਕਰ ਭਾਨ। ਆਮਿਟ ਸਿੰਘ ਆਤੀ ਬਲੀ ਬਹੁਤ ਕਰਿਓ ਸੰਗਰਾਮ। ਨਿਗਸ਼ ਜੋਤ ਹਰ ਸੋ ਮਿਲੀ ਜੋ ਨਿਸ ਕੋ ਕਰ ਭਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।